ਸਾਸਤ੍ਰੀਕਾਲ ਨਮਸਤੇ ਅੱਜ ਅਸੀਂ ਪੰਜਾਬੀ ਚ ਇੰਟਰਵਿਊ ਕਰਾਂਗੇ ਮਾਤਾ ਜੀ ਸਾਡੇ ਕੋਲ ਨੇ ਉਹਨਾਂ ਦਾ ਪੋਡਕਾਸਟ ਕਰਾਂਗੇ ਇਹ ਮਾਤਾ ਜਿਹੜੇ ਨੇ 100 ਸਾਲ ਤੋਂ ਵੀ ਉੱਪਰ ਨੇ ਇਨਾਂ ਦੀ ਜਨਰਲ ਇਨਾਂ ਦੇ ਟ੍ਰੈਂਡ ਬਾਰੇ ਪੁੱਛਾਂਗੇ ਤੇ ਸਾਡੇ ਜਿਹੜੇ ਪੱਛਮੀ ਪੰਜਾਬ ਚ ਪੰਜਾਬੀ ਰਹਿੰਦੇ ਨੇ ਉਹਨਾਂ ਨਾਲ ਵੀ ਥੋੜਾ ਬਹੁਤਾ ਜਾਣਕਾਰੀ ਹੋ ਜੇਗੀ ਕਿਉਂਕਿ ਉੱਥੇ ਤਾਂ ਇੰਟਰਵਿਊ ਤਾਂ ਆਉਂਦੇ ਰਹਿੰਦੇ ਨੇ ਪਰ ਇੱਥੇ ਤਾਂ ਕੋਈ ਇੰਟਰਵਿਊ ਨਹੀਂ ਕਰਦਾ ਜਿਹੜੇ ਇਥੇ ਆਏ ਤੇ ਮੈਂ ਪੰਜਾਬੀ ਤੇ ਇਹ ਮਾਤਾ ਜੀ ਦਾ ਪੰਜਾਬੀ ਚ ਇੰਟਰਵਿਊ ਕਰਾਂਗਾ ਕਿਉਂਕਿ ਇਹਨਾਂ ਨੂੰ ਹਿੰਦੀ ਨਹੀਂ ਆਉਂਦੀ ਹੈਗੀ ਤੇ ਪੰਜਾਬੀ ਹੀ ਬੋਲ ਸਕਦੇ ਨੇ ਤੇ ਪੰਜਾਬੀ ਹੀ ਇਹ ਆਪਣਾ ਸਮਝਦੇ ਨੇ ਤੇ ਇਹਨਾਂ ਨੂੰ ਮੈਂ ਤਾਰਫ ਕਰਾਨਾ ਤੁਹਾਡਾ ਹਾਂਜੀ ਸਤਿ ਸ੍ਰੀ ਅਕਾਲ ਮਾਤਾ ਜੀ ਕੀ ਕੀ ਹਾਲ ਹੈ ਤੁਹਾਡਾ ਠੀਕ ਠਾਕ ਹੋ ਅੱਛਾ ਤੇ ਮੇਰੀ ਗੱਲ ਸੁਣੋ ਕਿੱਥੇ ਦੇ ਹੋ ਵੈਸੇ ਤੁਸੀਂ ਬੱਵਾ ਉਹ ਡੋਰ ਚਲਾ ਗਲੋਟੀਆਂ ਦੇ ਪਿੰਡ ਦਾ ਨਾ ਗਲੋਟੀਆਂ ਸ਼ਹਿਰ ਦਾ ਨਾ ਕੀ ਗੁਆਚਾ ਭਾਂਡੇ ਵਾਲੋ ਨਾਲ ਤੇ ਸ਼ਹਿਰ ਦਾ ਨਾਂ ਕੀ ਹੈ ਮਾਤਾ ਜੀ ਸਿਆਲਕੋਟ ਅੱਛਾ ਸਿਆਲਕੋਟ ਆਛਾ ਚਾਓ ਤੁਹਾਡੇ ਸੋਹਰੇ ਸਨ ਹਾਂ ਜੀ ਆਛਾ ਤੇ ਪਿੰਡ ਕਿਹੜਾ ਤੁਹਾਡਾ ਪਿੱਛਾ ਕਿੱਥੇ ਨਾਨਕੇ ਜਿਹੜੇ ਤੁਹਾਡੇ ਮੰਮੀ ਕੈਡੀ ਸਨ ਕਿੱਥੇ ਦੇ ਸਨ ਹਾਂ ਮਟਰਾ ਦੇ ਹਾਂ ਅੰਮ੍ਰਿਤਸਰ ਦੇ ਤੇ ਪਿੰਡ ਕਿਹੜਾ ਸੀ ਉੱਥੇ ਪਿੰਡ ਨਹੀਂ ਅੱਵਾ ਨਾ ਨਾ ਬੱਜਦੀ ਹਰਬੰਸਾ ਹਰ ਵੰਦਾ ਨਾ ਨਹੀਂ ਭਾਗ ਮੰਨਦਾ ਕਾ ਆਓ ਆਓ ਬੱਜਾ ਦੇ ਅੰਮ੍ਰਿਤਸਰ ਅੰਮ੍ਰਿਤਸਰ ਤੇ ਮੱਲਾ ਸੀ ਕਿ ਪਿੰਡ ਦੇ ਸੋ ਤੁਸੀਂ ਮਹੱਤਵਪੂਰਨ ਕੋ ਬਨੇ ਮੱਲੇ ਸੀ ਮੱਲਾ ਕਿਹੜਾ ਸੀ ਮੇਰਾ ਫਾਟਾ ਦੀ ਗਲੀ ਫਾਟਾ ਵਾਲੀ ਗਲੀ ਤੁਹਾਡੀ ਸੀ ਚਾ ਫਾਟਾ ਵਾਲੀ ਗਲੀ 'ਚ ਮਾਤਾ ਜੀ ਰਹਿੰਦੇ ਸਨ ਥੋੜਾ ਬੋਲਦੇ ਥੋੜਾ ਹੋਲੀ ਜਿਹਨੇ ਤੇ ਨਾਲੇ ਇਹਨਾਂ ਦਾ ਗੱਲਾ ਪੂਰਾ ਖਰਾਬ ਲੰਦਾ ਤੇ ਹੁਣ ਤੁਹਾਡੀ ਉਮਰ ਕਿੰਨੀ ਹੋ ਗਈ ਮਾਤਾ ਜੀ 104 ਸਾਲ ਤੇ ਉੱਪਰ ਹੋ ਗਈ ਹੈ ਅੱਛਾ ਤੇ ਹੁਣ ਕਿੱਥੇ ਪਿੰਡ ਦੀ ਯਾਦ ਆਂਦੀ ਜਿਹੜੇ ਰਹਿ ਕੇ ਆਏ ਹੋ ਤੇ ਉੱਥੇ ਕੀ ਕੀ ਹੁੰਦਾ ਸੀ ਪਿੰਡ 'ਚ? ਬੜਾ ਕੁਝ ਉਹਨਾਂ ਜੀ ਹੁੰਦੇ। ਬੱਚਾ ਹਾਂ ਬੜੇ ਤਾਂ ਹੁੰਦੇ ਕਸੀ। ਅੱਛਾ। ਹਾਂ। ਜਾ ਕੋਈ ਉਹ ਤਾਂ ਪੰਜਾਹ ਵਿੱਚ। ਉਹਦਾ ਤਾਂ ਨਾ ਜਾਉਂਦਾ ਕਸੀ। ਉਹ ਦੇਖੋ ਜੇ ਮਾਤਾ ਦਾ। ਅੱਛਾ। ਤੇ ਤੁਹਾਡੇ ਕੋਲ ਕੀ ਕੀ ਹੁੰਦਾ ਸੀ ਉੱਥੇ? ਘਰ ਕੋਲ ਹੈਗੇ ਸਨ। ਘਰ ਬਣੇ ਹੋਏ ਸਨ ਤੁਹਾਡੇ। ਅੱਛਾ। ਪੱਕੇ ਘਰ ਸਨ ਅੱਛਾ ਹੋਰ ਕੀ ਹੁੰਦਾ ਸੀ? ਬਹੁਤ ਬਹੁਤ ਬਚਾਦੇ। ਤੱਗੇ ਰਾਧਾ ਜੀ ਰਾਧਾ ਤੱਗੇ ਰਾਧਾ ਅੱਛਾ ਚੰਗੇ ਘਰ ਸਨ ਤੇ ਹੋਰ ਕੀ ਹੁੰਦਾ ਸੀ ਦੋ ਪੰਜਾਂ ਮੂਜਾਂ ਤੁਹਾਡੇ ਕੋ ਡੰਗਰ ਟੁਕਰ ਵੀ ਅੱਗੇ ਸਨ ਉਹ ਵਜਾ ਲਗਾਈਆਂ ਪਰ ਉਹ ਦੁੱਧ ਜਵਦਾ ਤਾਂ ਤੁਸੀਂ ਚੋਲ ਲੈਂਦੇ ਸੋ ਤੂੰ ਦੁੱਧ ਚੋਲ ਲੈਂਦੇ ਸੋ ਮੈਂ ਜਵਦਾ ਤੇ ਸਾਹ ਅੱਛਾ ਆਪ ਚੋਲ ਲੈਂਦੇ ਸੋ ਅੱਛਾ ਅੱਛਾ ਹੋਰ ਕੀ ਸੀ ਤੁਹਾਡੇ ਕੋਲ ਉੱਥੇ ਉਹ ਵੰਡਿਆ ਗਾਇਂ ਪੈਸੇ ਪੁਸੇ ਆ ਗਏ ਸਨ ਤੁਹਾਡੇ ਕੋਲ ਤੇ ਪੈਸੇ ਪੁਸੇ ਸਨ ਕਿ ਕਰੀਬ ਸੋ ਦੋਸੀ ਉੱਥੇ ਆਹ ਆਦਮ ਕੱਟੇ ਜਾ ਚਲੇ ਆਦਮ ਅੱਛਾ ਉਹ ਗਿਆ ਨਾ ਘੱਟਾ ਤੁਹਾਡੇ ਕੋਲ ਟੂਮਾ ਕੰਮ ਹੋਰ ਗਿਆ ਜਦੋਂ ਟੂਮਾ ਦੇ ਲਿਆ ਹੋਰ ਗਿਆ ਤਾਂ ਉਹ ਥੋੜੀਆਂ ਸਨ ਕਿੰਨਾ ਕੁ ਸੀ ਪਾਈ ਆ ਗਈਆਂ ਸਨ ਪਾਈਆ ਬਜਾਨਾ ਤੇ ਪਾਇਆ ਸੀ ਅੱਛਾ ਤੇ ਫਿਰ ਉਹ ਉਸ ਦਿਨ ਦਾ ਯਾਦ ਆਂਦਾ ਜਦੋਂ ਉਜਾਰੇ ਪਏ ਨੇ ਉਹ ਤੋਂ ਯਾਦ ਆਂਦਾ ਆ ਗਿਆ ਗੱਦੇ ਦੇ ਜੁਗ ਲਾ ਕੇ ਕਿੱਦਾਂ ਰੋਣਾ ਚੱਗਨਿਆ ਚ ਲੁਕਦੇ ਸੇ ਲੁਕਦੇ ਲੁਕਦੇ ਆਏ ਤੁਸੀਂ ਤੁਸੀਂ ਪੈਦਲ ਆਏ ਹੋ ਕਿ ਟ੍ਰੇਨ ਚ ਆਏ ਹੋ ਪੈਦਲ ਆ ਕੇ ਖੋਲੋ ਕੇ ਰਕਾ ਦੇ ਕਦੀਆਂ ਨਾ ਫੜੀ ਨਾ ਅੱਛਾ ਤੇ ਤੁਹਾਡੇ ਪਿੰਡ ਗੁਰਦੁਆਰਾ ਹੁੰਦਾ ਸੀ ਉੱਥੇ ਗੁਰਦੁਆਰਾ ਹਾਂ ਗੁਰਦੁਆਰਾ ਹੁੰਦਾ ਏ ਅੱਛਾ ਗੁਰਦੁਆਰਾ ਹੈਗਾ ਸੀ ਤੇ ਮਸਜਿਦ ਨਹੀਂ ਹੈਗੀ ਸੀ ਦੇ ਨੇ ਕੋਲ ਆ ਗਏ ਅੱਛਾ ਸਾਰੇ ਇਕੱਠੇ ਮਿਲ ਕੇ ਰਹਿੰਦੇ ਸਨ ਹਾਂ ਮੈਂ ਲਗਾਇਆ ਅੱਛਾ ਅੱਛਾ ਹੱਦ ਰੌਣਕਾਂ ਸਨ ਤੁਹਾਡਾ ਦਾਇ ਦਾ ਪਲਾਈ ਲੜਾਈ ਲੁੜੀ ਕੁਝ ਨਹੀਂ ਸੀ ਪਿਆਰ ਸੀ ਸਾਰੇ ਅੱਛਾ ਲੜਾਈ ਹੋਈ ਅੱਛਾ ਅੱਛਾ ਤੁਸੀਂ ਅੰਬਰ ਸਰ ਦੇ ਹੋ ਪੈਸੇ ਹੈ ਹਾਂ ਜੀ ਕਹ ਕੇ ਅੰਬਰ ਤੋਂ ਅੱਛਾ ਬੇਕੇ ਅੰਬਰ ਸਰ ਦੇ ਨੇ ਤੇ ਕਿੰਨਾ ਕੋ ਤੁਸੀਂ ਸੁਣਿਆ ਅੰਬਰ ਸਰ ਦੇ ਲੁਟੀਆਂ ਬੜੀਆਂ ਮਸ਼ਹੂਰ ਨੇ ਤੇ ਉਹ ਪਰੋਠੇ ਬੜੇ ਬਤਾ ਲੈਂਦੇ ਮਾਤਾ ਤੁਸੀਂ ਮੈਂ ਬੜਾ ਰਹਿ ਨਹੀਂ ਆਉਣੀ ਮੁੰਡੇ ਮਾਂ ਕਿ ਕਈ ਪੜੋ ਨੇ ਕੋਲੇ ਮੜੋਣ ਬਣਾਇਆ ਅੱਛਾ ਪੋਰਾ ਉੱਥੇ ਬਣਾਇਆ ਨੇ ਬੜੇ ਹੈ ਤੰਦੂਰੀ ਨਾਨ ਤੰਦੂਰੀ ਰੋਟੀ ਦਾ ਲਾ ਦੇ ਤਾਂ ਅੱਛਾ ਤੇ ਹੁਣ ਚੰਗਾ ਖਾਦਾ ਪੀਦਾ ਤੁਸੀਂ ਹੈ ਆ ਮੇਰਾ ਕੋ ਜਗਾ ਦੇ ਇਹਨਾਂ ਦੇ ਅੱਛਾ ਮੱਕਾ ਦਾ ਬਾਜਾ ਨਾ ਕੋਤਰਾ ਦੇਖਾਂ ਅੱਛਾ ਅਵੇ ਨਾ ਠੀਕ ਹੈ ਮਾਤਾ ਜੀ ਤੁਹਾਡੇ ਕੋਲ ਬੜਾ ਚੰਗਾ ਲੱਗਾ ਮਿਲ ਕੇ ਤੇ ਸਾਰੇ ਸਾਡੇ ਦਰਸ਼ਕ ਵੀ ਵੇਖਣਗੇ ਤੁਹਾਨੂੰ ਉੱਤੇ ਪਾਕਿਸਤਾਨ ਚ ਵੀ ਪੰਜਾਬ ਚ ਵੀ ਵੇਖਣਗੇ ਤੇ ਜਿਨ੍ਹਾਂ ਨੂੰ ਸਿਆਣ ਹੈਗੀ ਉਹ ਦੱਸਣਗੇ ਜਿਨ੍ਹਾਂ ਨੂੰ ਸਿਆਣ ਨਹੀਂ ਹੈਗੀ ਉਹ ਕਿਵੇਂ ਦੱਸਣਗੇ ਚਲੋ ਵੀਵਰਸ ਅਰੇ ਉਹ ਕਮੈਂਟਜ ਕੋਈ ਅਦਰ ਪੱਛਮੀ ਅਦਰ ਲੈਂਦੇ ਪੰਜਾਬ ਤੋਂ ਕੋਈ ਜਾਣਦਾ ਹੋਏ ਜਾਂ ਪਛਾਣਦਾ ਹੈ ਦੱਸਿਓ ਤੇ ਮਾਤਾ ਜੇ ਪਿੰਡ ਇੱਕ ਲੋਟਿਆ ਪਾਟੀਆਂ ਤੇ ਜ਼ਿਲ੍ਹਾ ਇਹ ਸਿਆਲਕੋਟ ਤਹਿਸੀਲ ਉਦੋਂ ਹੁੰਦੀ ਸੀ ਦਕਸ਼ੇਨਦਸਯਸੀ ਤੇ ਜੇ ਉੱਥੇ ਦਾ ਕੋਈ ਹੋਏ ਤਾਂ ਦੱਸਿਓ ਕਿ ਪਿੰਡ ਦਾ ਕੋਈ ਵੀਡੀਓ ਦੇਖਦਾ ਸਾਡੀ ਪਿੰਡ ਦੀ ਵੀਡੀਓ ਬਣਾ ਕੇ ਭੇਜੋ ਅਸੀਂ ਮਾਤਾ ਨੂੰ ਹਾਵਾਂਗੇ ਹੁਣ ਤਾਂ ਮਾਤਾ ਨੂੰ ਪੈਰਾਲਾਈਜ਼ ਹੋਇਆ ਹੈ ਇਹ ਜਾ ਨਹੀਂ ਸਕਦੇ ਉਸ ਤੋਂ ਬਾਅਦ ਪਾਕਿਸਤਾਨ ਦੇ ਪੰਜਾਬ 'ਚ ਗਏ ਨਹੀਂ ਤੇ ਮੈਂ ਕਿਹਾ ਚਲੋ ਇੱਧਰ ਹੀ ਥੋੜਾ ਜਾਇਆ ਨਾ ਤਾਂ ਮਾਨਸੀ ਕਿ ਮੇਰਾ ਵੀ ਕਰ ਦੋ ਸ਼ਾਇਦ ਮੇਰਾ ਵੀ ਪਿੰਡ ਵੇਖ ਲੈ ਕਿਉਂਕਿ ਅਜ ਤੱਕ ਆਸ ਤੇ ਨਹੀਂ ਇਨਸਾਨ ਦੀ ਟੁੱਟਦੀ ਬਜ਼ੁਰਗ ਭਾਵੇਂ ਹੋ ਜਾਂਦਾ ਇਨਸਾਨ ਪਰ ਆਸ ਨਹੀਂ ਟੁੱਟਦੀ ਹੈਗੀ ਉਹਨਾਂ ਨੂੰ ਆਸ ਹੈ ਜੇ ਵੀ ਤੇ ਇਨਸਾਨ ਆਪਣੇ ਉਹਨੂੰ ਪੁੱਛਾ ਬੁੱਢਾ ਵੀ ਨਹੀਂ ਸਮਝਦਾ ਭਾਵੇਂ ਕਿੰਨਾ ਮਲਚੀ ਹੋਵੇ ਤੇ ਵੈਰੀ ਵੈਰੀ ਥੈਂਕ ਯੂ ਵੈਰੀ ਮਚ ਤੁਹਾਡਾ ਜਿਹੜਾ ਤੁਸੀਂ ਵੀਡੀਓ ਵੇਖ ਰਹੇ ਹੋ ਥੈਂਕ ਯੂ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ ਤੇ ਹੌਸਲਾ ਉਹਦਾਇਆ ਕਰੋ ਥੈਂਕ ਯੂ ਵੈਰੀ ਮਚ